ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਏਅਰ ਫੋਰਸ ਦਾ ਜਹਾਜ਼ ਕ੍ਰੈਸ਼ ਹੋ ਚੁੱਕਿਆ ਹੈ। ਜੀ ਹਾਂ, ਜੈਸਲਮੇਰ ਦੇ ਵਿੱਚ ਕ੍ਰੈਸ਼ ਹੋਇਆ ਹੈ। ਜਜੀਆ ਪਿੰਡ ਦੇ ਕੋਲ ਇਹ ਕ੍ਰੈਸ਼ ਹੋਇਆ। ਲਗਭਗ ਸ਼ਹਿਰ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਏਅਰ ਫੋਰਸ ਦਾ ਜਹਾਜ਼ ਕ੍ਰੈਸ਼ ਹੋ ਚੁੱਕਿਆ ਹੈ ਔਰ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਉਸ ਮੌਕੇ ਦੀਆਂ ਜਿਸ ਸਮੇਂ ਏਅਰ ਕ੍ਰੈਸ਼ ਜਿਹੜਾ ਹੈ, ਏਅਰ ਫੋਰਸ ਦਾ ਜਿਹੜਾ ਜਹਾਜ਼ ਸੀ, ਜਿਹੜਾ ਪਲਾਨ ਸੀਗਾ, ਉਹ ਕ੍ਰੈਸ਼ ਹੋਇਆ ਤੇ ਮੌਕੇ ਦੇ ਉੱਪਰ ਪ੍ਰਸ਼ਾਸਨਿਕ ਅਧਿਕਾਰੀ ਤੇ ਏਅਰ ਫੋਰਸ ਦੇ ਅਧਿਕਾਰੀ ਵੀ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗ ਦੀਆਂ ਲਪਟਾਂ ਦੇ ਵਿੱਚ ਏਅਰ ਫੋਰਸ ਦਾ ਜਹਾਜ਼ ਜਿਹੜਾ ਆ ਉਹ ਰਲ ਕੇ ਰਾਖ ਹੋ ਚੁੱਕਿਆ ਹੈ। ਜੀ ਹਾਂ, ਜਲ ਕੇ ਰਾਖ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇਹ ਜਸੂਸੀ ਜਹਾਜ਼ ਮੰਨਿਆ ਜਾਂਦਾ ਹੈ, ਨਿਗਰਾਨੀ ਜਿਹੜੀ ਕਰਦਾ ਹੈ, ਪੂਰੇ ਸ਼ਹਿਰ ਦੀ ਨਿਗਰਾਨੀ ਦੇ ਵਾਸਤੇ ਇਸ ਨੂੰ ਵਰਤਿਆ ਜਾਂਦਾ ਹੈ। ਬਾਉਂਡਰੀ ਸਰਹੱਦੀ ਖੇਤਰਾਂ ਦੀ ਨਿਗਰਾਨੀ ਦੇ ਵਾਸਤੇ ਇਸ ਜਹਾਜ਼ ਨੂੰ ਵਰਤਿਆ ਜਾਂਦਾ ਹੈ। ਤਾਂ ਉਹ ਜਹਾਜ਼ ਕ੍ਰੈਸ਼ ਹੋਇਆ। ਕ੍ਰੈਸ਼ ਹੋਣ ਦੇ ਨਾਲ ਜਹਾਜ਼ ਦੇ ਚਿਥੜੇ ਤੱਕ ਉੱਡ ਚੁੱਕੇ ਨੇ ਔਰ ਜਲ ਕੇ ਰਾਖ ਹੋ ਚੁੱਕਿਆ। ਹਾਲਾਂਕਿ ਟਵੀਟ ਕੀਤਾ ਗਿਆ ਹੈ ਏਅਰ ਫੋਰਸ ਦੇ ਵੱਲੋਂ, ਬਕਾਇਦਾ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਹਾਜ਼ ਜਿਹੜਾ ਕ੍ਰੈਸ਼ ਹੋਇਆ ਔਰ ਇਸ ਦੇ ਵਿੱਚ ਜਾਨੀ ਨੁਕਸਾਨ ਕਿਸੇ ਵੀ ਤਰੀਕੇ ਦਾ ਨਹੀਂ ਹੋਇਆ, ਭਾਵ ਪਾਇਲਟ ਜਿਹੜੇ ਨੇ ਉਹ ਠੀਕ ਨੇ, ਤੰਦਰੁਸਤ ਨੇ, ਉਹਨਾਂ ਨੂੰ ਖਰੋਚ ਤੱਕ ਵੀ ਜਿਹੜੀ ਨਹੀਂ ਆਈ, ਉਹ ਬਚ ਚੁੱਕੇ ਨੇ। ਪਰ ਜਹਾਜ਼ ਦੀ ਜੇਕਰ ਗੱਲ ਕਰੀਏ ਤਾਂ ਚਿਥੜੇ ਚਿਥੜੇ ਜਹਾਜ਼ ਹੋ ਚੁੱਕਿਆ ਹੈ ਔਰ ਜਲ ਕੇ ਰਾਖ ਹੋ ਚੁੱਕਿਆ ਹੈ। ਜਿੱਥੇ ਡਿੱਗਿਆ ਇਹ ਜਹਾਜ਼, ਜਜੀਆ ਪਿੰਡ ਦੇ ਕੋਲ ਇਹ ਜਹਾਜ਼ ਜਿਹੜਾ ਆ ਉਹ ਡਿੱਗਦਾ ਹੈ ਤੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਆਸ-ਪਾਸ ਇਹ ਏਰੀਆ ਜਿਹੜਾ ਆ ਉੱਥੇ ਕੁਝ ਵੀ ਨਹੀਂ ਬਣਿਆ ਹੈਗਾ ਜਾਂ ਬਿਲਕੁਲ ਇਹ ਏਰੀਆ ਜਿਹੜਾ ਉਹ ਸੁਨਸਾਨ ਸੀਗਾ ਜਿੱਥੇ ਇਹ ਜਹਾਜ਼ ਕ੍ਰੈਸ਼ ਹੋਇਆ। ਸੋ ਇਸੇ ਕਰਕੇ ਹੋਰ ਕੋਈ ਵੀ ਜਾਨੀਆਂ ਜਾਂ ਮਾਲੀਆ ਨੁਕਸਾਨ ਜਿਹੜਾ ਨਹੀਂ ਹੋਇਆ। ਪਰ ਜਹਾਜ਼ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਜਹਾਜ਼ ਪੂਰਨ ਤੌਰ ਤੇ ਨਸ਼ਟ ਹੋ ਚੁੱਕਿਆ ਹੈ, ਜਲ ਕੇ ਰਾਖ ਹੋ ਚੁੱਕਿਆ ਹੈ। ਤਾਂ ਇਸ ਦੀ ਜਾਣਕਾਰੀ ਬਕਾਇਦਾ ਏਅਰ ਫੋਰਸ ਦੇ ਵੱਲੋਂ ਟਵੀਟ ਕਰਕੇ ਦਿੱਤੀ ਗਈ ਹੈ ਕਿ ਇਹ ਜਹਾਜ਼ ਜਿਹੜਾ ਆ ਉਹ ਕ੍ਰੈਸ਼ ਹੋਇਆ, ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਭਾਵ ਪਾਇਲਟ ਜਿਹੜੇ ਨੇ ਉਹ ਬਿਲਕੁਲ ਤੰਦਰੁਸਤ ਨੇ, ਉਹ ਠੀਕ ਨੇ, ਆ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਪਰ ਬੇਸ਼ੱਕ ਇਹ ਜਿਹੜਾ ਜਹਾਜ਼ ਹੈ ਏਅਰ ਫੋਰਸ ਦਾ, ਇਹਦੇ ਚਿਥੜੇ ਤੱਕ ਜਿਹੜੇ ਹੈ ਉਹ ਜ਼ਰੂਰ ਉੱਡ ਚੁੱਕੇ ਨੇ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਇਆ, ਤੁਸੀਂ ਦੇਖ ਸਕਦੇ ਹੋ, ਲੋਕ ਵੀ ਪਹੁੰਚੇ ਨੇ, ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ ਔਰ ਬਕਾਇਦਾ ਏਅਰ ਫੋਰਸ ਦੇ ਅਧਿਕਾਰੀ ਜਿਹੜੇ ਜਿਹੜੇ ਅਫਸਰ ਹੈ ਉਹ ਵੀ ਪਹੁੰਚੇ ਹੋਏ ਹੈ ਮੌਕਾ ਦੇਖਣ ਦੇ ਵਾਸਤੇ। ਪਰ ਤਕਨੀਕੀ ਖਰਾਬੀ ਦੀ ਜੇਕਰ ਗੱਲ ਕਰੀਏ ਤਾਂ ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਪਾਇਆ ਕਿ ਕੋਈ ਤਕਨੀਕੀ ਖਰਾਬੀ ਰਹੀ ਹੈ ਜਾਂ ਕੀ ਕਾਰਨ ਬਣਿਆ, ਇਸ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਜਾਂਚ ਕੀਤੀ ਜਾ ਰਹੀ ਹੈ। ਏਅਰ ਫੋਰਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਕਿ ਆਖਰਕਾਰ ਕਿਹੜੀ ਤਕਨੀਕੀ ਖਰਾਬੀ ਜਿਹੜੀ ਹੈ ਇਸ ਜਹਾਜ਼ ਦੇ ਵਿੱਚ ਆਈ ਹੈ ਤੇ ਇਹ ਜਹਾਜ਼ ਕ੍ਰੈਸ਼ ਹੋ ਗਿਆ ਹੈ। ਇਹਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਇੱਕ ਕਮੇਟੀ ਦਾ ਗਠਨ ਕਰ ਦਿੱਤਾ ਹੈ ਜਿਹੜੀ ਕਿ ਹੁਣ ਇਸ ਕ੍ਰੈਸ਼ ਹੋਏ ਜਹਾਜ਼ ਦੇ ਪਿੱਛੇ ਦਾ ਕਾਰਨ ਜਿਹੜਾ ਆ ਪਤਾ ਲਗਾਏਗੀ ਕਿ ਆਖਰਕਾਰ ਕੀ ਕਾਰਨ ਰਿਹਾ ਹੈ, ਕਿਵੇਂ ਇਹ ਕ੍ਰੈਸ਼ ਜਿਹੜਾ ਆ ਜਹਾਜ਼ ਉਹ ਹੋ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੈਸਲਮੇਰ ਦੇ ਵਿੱਚ ਇਹ ਕ੍ਰੈਸ਼ ਹੋਇਆ ਜਜੀਆ ਪਿੰਡ ਦੇ ਕੋਲ ਔਰ ਤੀਹ ਕਿਲੋਮੀਟਰ ਤੋਂ ਦੂਰ ਸੀਗਾ ਜਿਹੜਾ ਸ਼ਹਿਰ ਹੈ ਜੈਸਲਮੇਰ, ਉਤੋਂ ਸ਼ਹਿਰ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਸੁਨਸਾਨ ਜਗ੍ਹਾ ਤੇ ਡਿੱਗਿਆ। ਸ਼ਾਇਦ ਇਹੀ ਵੱਡੀ ਵਜ੍ਹਾ ਰਹੀ ਹੈ ਕਿ ਕੋਈ ਵੀ ਹੋਰ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਏਅਰ ਫੋਰਸ ਦਾ ਜਹਾਜ਼ ਜਿਹੜਾ ਆ ਉਹਦੇ ਚਿੱਥੜੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਲ ਕੇ ਬਿਲਕੁਲ ਰਾਖ ਹੋ ਚੁੱਕਿਆ ਹੈ ਇਹ ਜਸੂਸੀ ਜਹਾਜ਼ ਜਿਹੜਾ ਸੀ, ਜਿਹੜਾ ਸਰਹੱਦੀ ਖੇਤਰਾਂ ਦੀ ਰਾਖੀ ਕਰਦਾ ਸੀਗਾ, ਨਿਗਰਾਨੀ ਕਰਦਾ ਸੀਗਾ ਇਹ ਜਹਾਜ਼। ਤਾਂ ਰੂਟੀਨ ਟ੍ਰੇਨਿੰਗ ਦੇ ਵਾਸਤੇ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਏਅਰ ਫੋਰਸ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਕਿ ਉਹਨਾਂ ਰੂਟੀਨ ਦੀ ਤਰ੍ਹਾਂ ਇਹ ਇੱਕ ਡਰਾਈਵ ਸੀਗੀ ਜਿਹੜੇ ਜਹਾਜ਼ ਦੀ ਉਹ ਲਈ ਗਈ, ਤਾਂ ਉਸ ਦਰਮਿਆਨ ਇਹ ਕ੍ਰੈਸ਼ ਹੋ ਗਿਆ। ਹਾਲਾਂਕਿ ਅਜੇ ਤੱਕ ਟੈਕਨੀਕਲ ਕੀ ਫਾਲਟ ਰਿਹਾ ਹੈ, ਕੀ ਖਰਾਬੀ ਰਹੀ ਹੈ, ਉਹਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਵੱਡੇ ਅਫਸਰਾਂ ਨੇ ਕਮੇਟੀ ਬਣਾ ਦਿੱਤੀ ਹੈ।